ਆਪਦੀਆਂ ਕਿਸਾਨੀ ਮੰਗਾਂ ਸੀ, ਇਲਾਕੇ ਦੇ ਲੋਕਾਂ ਦੀਆਂ ਮੰਗਾਂ ਸੀ, ਜਿਵੇਂ ਲੁਧਿਆਣੇ ਵਾਲਾ ਕਾਲਾ ਪਾਣੀ ਪੀਣ ਵਾਲਾ ਆ ਰਿਹਾ ਤੇ ਪਾਣੀ ਸਾਨੂੰ ਸਾਫ਼ ਕਿਉਂ ਨਹੀਂ ਮਿਲ ਰਿਹਾ, ਨਹਿਰੀ ਪਾਣੀ ਕਿਉਂ ਨਹੀਂ ਮਿਲ ਰਿਹਾ, ਨਰਮੇ ਦੇ ਚੰਗੇ ਬੀਜ ਕਿਉਂ ਨਹੀਂ ਮਿਲੇ, Punjab ਐਗਰੋ ਕਿਸਾਨਾਂ ਦੇ ਜਿਹੜੇ ਕਿੰਨੂ ਦੀ ਪੇਮੈਂਟ ਕਿਉਂ ਨਹੀਂ ਦੇ ਰਹੀ। ਸਾਡੇ ਸਵਾਲਾਂ ਦੇ ਜਵਾਬ ਤਾਂ ਕੀ ਦੇਣੇ, ਉਲਟਾ ਸਾਨੂੰ ਧੱਕਾ ਮੁੱਕੀ ਕਰਕੇ ਬਖਤਰਬੰਦ ਗੱਡੀ ਵਿੱਚ ਬਿਠਾ ਲਿਆ। ਜਿਹੜੀ ਸਾਡੀ ਅੱਜ ਕਿਸਾਨੀ ਝੰਡਿਆਂ ਦੀ ਇਹਨਾਂ ਨੇ ਬੇਅਦਬੀ ਕੀਤੀ ਏ, ਉਹਦੇ ਤੇ ਐਸਕੇਐਮ ਕੀ ਸਟੈਂਡ ਲੈਂਦਾ? ਅੰਨਦਾਤੇ ਨਾਲ ਅੱਜ ਧੱਕਾ ਹੋਇਆ।
ਧਮਕਾਇਆ ਜਾ ਰਿਹਾ, ਅਫਸਰਾਂ ਵੱਲੋਂ ਧਮਕਾਇਆ ਜਾ ਰਿਹਾ ਵੀ ਫੋਨ ਦੇ ਦਿਓ, ਅਸੀਂ ਕੋਈ ਅੱਤਵਾਦੀ ਨਹੀਂ। ਔਰ ਸਾਨੂੰ ਕਿਹਾ ਜਾ ਰਿਹਾ ਵੀ ਤੁਹਾਨੂੰ ਥਾਣੇ ਲਿਜਾ ਕੇ ਕਰਦੇ ਸਿੱਧਾ ਜਿਵੇਂ ਕਰੀਦਾ।
ਹੁਣੇ ਨਾ ਛੱਡਿਆ ਤਾਂ ਅਸੀਂ ਪੱਕੇ ਤੌਰ ਤੇ ਟੂਲ ਪਲਾਜ਼ਾ ਤੇ ਬੈਠੇ ਹਾਂ ਗਿੱਦੜਾਂ ਵਾਲੀ ਤੇ, ਇਹਨੂੰ ਬੰਦ ਕਰ ਦਿਆਂਗੇ ਤੇ ਰੋਡ ਵੀ ਜਾਮ ਲਾਵਾਂਗੇ। ਅਸੀਂ ਪਿੰਡਾਂ ਵਿੱਚ ਵੀ ਬਾਈਕਾਟ ਕਰਾਂਗੇ, ਇੱਕ ਵੀ ਲੀਡਰ ਨੂੰ ਪਿੰਡਾਂ ਵਿੱਚ ਨਹੀਂ ਵੜਨ ਦੇਣਾ ਅਸੀਂ।
ਮੁੱਖ ਮੰਤਰੀ ਭਗਵੰਤ ਮਾਨ ਦਾ ਅੱਜ ਅਬੋਹਰ ਦੇ ਪਿੰਡਾਂ ਦਾ ਦੌਰਾ ਹੈ, ਪਰ ਇਸੇ ਦੌਰਾਨ ਕੁਝ ਕਿਸਾਨਾਂ ਨੇ ਮੁੱਖ ਮੰਤਰੀ ਤੋਂ ਸਵਾਲ ਪੁੱਛਣ ਲਈ ਅੱਗੇ ਜਾਣ ਦੀ ਕੋਸ਼ਿਸ਼ ਕੀਤੀ, ਪਰ ਕਿਸਾਨਾਂ ਦਾ ਇਲਜ਼ਾਮ ਹੈ ਕਿ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਫਿਰ ਕਿਸਾਨਾਂ ਨੇ ਪੁਲਿਸ ਵੈਨ ਦੇ ਵਿੱਚੋਂ ਹੀ ਵੀਡੀਓ ਬਣਾਈ ਤੇ ਸੰਯੁਕਤ ਕਿਸਾਨ ਮੋਰਚਾ ਨੂੰ ਅਪੀਲ ਕੀਤੀ।
ਅੱਜ ਬੱਲੂਆਣੇ ਹਲਕੇ ਦੇ ਪਿੰਡ ਭਾਵਾਲੇ ਮੁੱਖ ਮੰਤਰੀ Punjab ਆ ਰਿਹਾ ਸੀ, ਉੱਥੇ ਸਾਡਾ ਆਪਦੀਆਂ ਕਿਸਾਨੀ ਮੰਗਾਂ ਸੀ, ਇਲਾਕੇ ਦੇ ਲੋਕਾਂ ਦੀਆਂ ਮੰਗਾਂ ਸੀ, ਜਿਵੇਂ ਲੁਧਿਆਣੇ ਵਾਲਾ ਕਾਲਾ ਪਾਣੀ ਪੀਣ ਵਾਲਾ ਆ ਰਿਹਾ ਤੇ ਪਾਣੀ ਸਾਨੂੰ ਸਾਫ਼ ਕਿਉਂ ਨਹੀਂ ਮਿਲ ਰਿਹਾ, ਨਹਿਰੀ ਪਾਣੀ ਕਿਉਂ ਨਹੀਂ ਮਿਲ ਰਿਹਾ, ਨਰਮੇ ਦੇ ਚੰਗੇ ਬੀਜ ਕਿਉਂ ਨਹੀਂ ਮਿਲੇ, Punjab ਐਗਰੋ ਕਿਸਾਨਾਂ ਦੇ ਜਿਹੜੇ ਕਿੰਨੂ ਦੀ ਪੇਮੈਂਟ ਕਿਉਂ ਨਹੀਂ ਦੇ ਰਹੀ, ਭ੍ਰਿਸ਼ਟਾਚਾਰ ਦੀਆਂ ਜਿਹੜੀਆਂ ਤੇਰੇ ਰਾਜ ਵਿੱਚ ਸਾਰੀਆਂ ਹੱਦਾਂ ਪਾਰ ਹੋ ਗਈਆਂ ਨੇ ਹਰ ਪਾਸੇ, ਉੱਥੇ ਸਾਫ਼ ਸੁਥਰਾ ਸ਼ਾਸਨ ਕਿਉਂ ਨਹੀਂ ਮਿਲ ਰਿਹਾ। ਇਹਨਾਂ ਨੇ ਸਾਡੇ ਸਵਾਲਾਂ ਦੇ ਜਵਾਬ ਤਾਂ ਕੀ ਦੇਣੇ, ਉਲਟਾ ਸਾਨੂੰ ਧੱਕਾ ਮੁੱਕੀ ਕਰਕੇ ਬਖਤਰਬੰਦ ਗੱਡੀ ਵਿੱਚ ਬਿਠਾ ਲਿਆ ਤੇ ਜਿਹੜੇ ਸਾਡੇ ਕਿਸਾਨੀ ਝੰਡੇ ਸੀ ਉਹ ਵੀ ਸਾੜ ਦਿੱਤੇ। ਮੈਂ ਹੁਣ ਐਸਕੇਐਮ ਨੂੰ ਕਹਾਂਗਾ, ਜਿਨ੍ਹਾਂ ਨੇ ਮੋਦੀ ਨੂੰ ਝੁਕਾਇਆ ਸੀ, ਹੁਣ ਤੁਹਾਡੀ ਜ਼ਿੰਮੇਵਾਰੀ ਏ ਕਿਸਾਨੀ ਝੰਡੇ ਜਿਹੜੀ ਸਾਡੀ ਅੱਜ ਕਿਸਾਨੀ ਝੰਡਿਆਂ ਦੀ ਇਹਨਾਂ ਨੇ ਬੇਅਦਬੀ ਕੀਤੀ ਏ, ਉਹਦੇ ਤੇ ਐਸਕੇਐਮ ਕੀ ਸਟੈਂਡ ਲੈਂਦਾ? ਅੰਨਦਾਤੇ ਨਾਲ ਅੱਜ ਧੱਕਾ ਹੋਇਆ, ਕਿਰਤੀ ਲੋਕਾਂ ਨਾਲ, ਅੱਜ ਕਿਰਤੀ ਲੋਕਾਂ ਨਾਲ ਧੱਕਾ ਹੋਇਆ।
ਧਮਕਾਇਆ ਜਾ ਰਿਹਾ, ਅਫਸਰਾਂ ਵੱਲੋਂ ਧਮਕਾਇਆ ਜਾ ਰਿਹਾ ਵੀ ਫੋਨ ਦੇ ਦਿਓ, ਅਸੀਂ ਕੋਈ ਅੱਤਵਾਦੀ ਨਹੀਂ। ਔਰ ਸਾਨੂੰ ਕਿਹਾ ਜਾ ਰਿਹਾ ਵੀ ਤੁਹਾਨੂੰ ਥਾਣੇ ਲਿਜਾ ਕੇ ਕਰਦੇ ਸਿੱਧਾ ਜਿਵੇਂ ਕਰੀਦਾ। ਮੈਂ ਐਸਕੇਐਮ ਨੂੰ, ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ, ਆਪਦਾ ਵੱਧ ਤੋਂ ਵੱਧ ਜਿੰਨਾ ਜ਼ੋਰ ਲੱਗਦਾ ਲਾ ਦਿਓ, ਨਹੀਂ ਤੇ ਤੁਹਾਡੀ ਮਿੱਤਰੋ ਅੱਜ ਨਹੀਂ ਤੇ ਕੱਲ ਨਹੀਂ ਆਹ ਹਾਲਤ ਹੋਣੀ ਆ ਜਿਹੜੀ ਸਾਡੇ ਨਾਲ ਹੁੰਦੀ ਪਈ ਹੈ।
ਕਿਸਾਨ ਧੱਕਾਸ਼ਾਹੀ ਦੇ ਇਲਜ਼ਾਮ ਲਗਾ ਰਹੇ ਨੇ, ਇਸੇ ਲਈ ਸਾਥੀਆਂ ਦੇ ਫੜੇ ਜਾਣ ਦੇ ਵਿਰੋਧ 'ਚ ਕਿਸਾਨ ਟੋਲ ਤੇ ਆ ਕੇ ਬੈਠ ਗਏ। ਸ਼੍ਰੀਗੰਗਾਨਗਰ ਰੋਡ ਤੇ ਗਿੱਦੜਾਂਵਾਲੀ ਟੋਲ ਪਲਾਜ਼ਾ ਫ੍ਰੀ ਕਰ ਦਿੱਤਾ ਗਿਆ ਹੈ ਤੇ ਨਾਲ ਹੀ ਨੈਸ਼ਨਲ ਹਾਈਵੇ ਜਾਮ ਕਰਨ ਦੀ ਚੇਤਾਵਨੀ ਵੀ ਦੇ ਦਿੱਤੀ ਗਈ ਹੈ।
ਦੀ ਟੀਮ ਨੂੰ ਉਹਨਾਂ ਨੇ ਤਕਵਾਇਆ ਹੈ, ਬੱਸਾਂ ਤੇ ਬਾਹਰ ਰੱਖਿਆ ਹੈ ਤੇ ਅਜੇ ਤੱਕ ਛੱਡਿਆ ਨਹੀਂ ਗਿਆ। ਤੇ ਹੁਣੇ ਨਾ ਛੱਡਿਆ ਤਾਂ ਅਸੀਂ ਪੱਕੇ ਤੌਰ ਤੇ ਟੂਲ ਪਲਾਜ਼ਾ ਤੇ ਬੈਠੇ ਹਾਂ ਗਿੱਦੜਾਂ ਵਾਲੀ ਤੇ, ਇਹਨੂੰ ਬੰਦ ਕਰ ਦਿਆਂਗੇ ਤੇ ਰੋਡ ਵੀ ਜਾਮ ਲਾਵਾਂਗੇ ਅਸੀਂ। ਸਾਡੇ ਟੀਮ ਦੇ ਜਿਹੜੇ ਪ੍ਰਧਾਨ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਛੱਡਿਆ ਜਾਵੇ, ਨਹੀਂ ਤਾਂ ਅਸੀਂ ਪਿੰਡਾਂ ਵਿੱਚ ਵੀ ਬਾਈਕਾਟ ਕਰਾਂਗੇ। ਇੱਕ ਵੀ ਲੀਡਰ ਨੂੰ ਪਿੰਡਾਂ ਵਿੱਚ ਨਹੀਂ ਵੜਨ ਦੇਣਾ ਅਸੀਂ। ਕਿਸਾਨਾਂ ਦਾ ਏਕਾ ਹੈ ਜਿਹੜਾ ਜਿੰਦਾਬਾਦ ਰਹੂਗਾ ਤੇ ਰਹਿਣਾ ਹੈ।
ਸਰਕਾਰ ਨੇ ਮੁਲਾਜ਼ਮਾਂ ਤੋਂ ਅਰੈਸਟ ਕਰਾ ਲਿਆ, ਤਾਂ ਕਰਕੇ ਅਸੀਂ ਹੁਣ ਗਿੱਦੜਾਂਵਾਲੀ ਟੋਲ ਨਾਕੇ ਤੇ ਪਹੁੰਚੇ ਹਾਂ ਤੇ ਹੁਣ ਅਸੀਂ ਗਿੱਦੜਾਂਵਾਲੀ ਟੋਲ ਨਾਕਾ ਵੀ ਫਰੀ ਕਰਾਵਾਂਗੇ।